ਤਹਿਸੀਲਦਾਰਾਂ ਦੇ ਉੱਤੇ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਐਕਸ਼ਨ ਸਾਹਮਣੇ ਆਇਆ। ਦਰਅਸਲ ਪੰਜਾਬ ਸਰਕਾਰ ਨੇ ਇਸ ਵੱਡੇ ਐਕਸ਼ਨ ਦੇ ਤਹਿਤ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਕੀਤੇ ਨੇ। ਜੇ ਗੱਲ ਕੀਤੀ ਜਾਵੇ, ਅਠਵੰਜਾ ਤਹਿਸੀਲਦਾਰਾਂ ਦਾ ਤਬਾਦਲਾ ਹੋਇਆ, ਇੱਕ ਸੌ ਸਤੱਤਰ ਨਾਇਬ ਤਹਿਸੀਲਦਾਰ ਬਦਲੇ ਨੇ। ਔਰ ਇਹ ਇਹਨਾਂ ਦੀ ਜੇ ਯੂਨਿਟ ਦੀ ਗੱਲ ਕੀਤੀ ਜਾਵੇ ਤਾਂ ਇਹ ਇਹਨਾਂ ਦੀ ਦੂਰੀ ਜਿਹੜੀ ਆ, ਕੋਈ ਵੀ ਇਦਾਂ ਦਾ ਨਹੀਂ ਤੁਹਾਨੂੰ ਲਿਸਟ 'ਚ ਮਿਲੇਗਾ ਜਿਹਦੀ ਸੌ ਕਿਲੋਮੀਟਰ ਤੋਂ ਦੂਰੀ ਘੱਟ ਹੋਵੇ। ਤਹਿਸੀਲਦਾਰ, ਨਾਇਬ ਤਹਿਸੀਲਦਾਰ ਮੋਹਾਲੀ, ਖਰੜ, ਫਤਿਹਗੜ੍ਹ ਸਾਹਿਬ ਔਰ ਵੱਡੇ ਜਿਹੜੇ ਏਰੀਆਜ਼ ਨੇ, ਉਹਨਾਂ ਦੇ ਤਹਿਸੀਲਦਾਰ ਜਿਹੜੇ ਨੇ, ਉਹਨਾਂ ਦੇ ਬਦਲਣ ਦੇ ਆਰਡਰ ਆ ਗਏ ਨੇ। ਇੱਕ ਸਾਈਡ ਦੇ ਉੱਤੇ ਅਸੀਂ ਆਰਡਰ ਦੀ ਕਾਪੀ ਚਲਾ ਰਹੇ ਹਾਂ, ਤੁਸੀਂ ਦੇਖ ਰਹੇ ਹੋ, ਔਰ ਇਹ ਮਾਨ ਸਰਕਾਰ ਦਾ ਵੱਡਾ ਐਕਸ਼ਨ ਹੈ। ਦਰਅਸਲ ਬਹੁਤ ਸਮੇਂ ਤੋਂ ਇਹ ਜਿਹੜੀ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਸੀ ਔਰ ਕੱਲ ਜਿਹੜੀ ਇੱਕ ਸਟੇਟਮੈਂਟ ਵੀ ਆਉਂਦੀ ਹੈ ਮਾਨ ਸਾਹਿਬ ਦੀ ਕਿ ਅਸੀਂ ਕਰਪਸ਼ਨ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਅਪਣਾ ਰਹੇ ਹਾਂ। ਉਸ ਤੋਂ ਬਾਅਦ ਕੱਲ ਜਿਹੜੇ ਨੇ ਉਹਨਾਂ ਦਾ ਉਹਨਾਂ ਨੂੰ ਡਿਸਮਿਸ ਵੀ ਕੀਤਾ ਗਿਆ ਸੀ, ਥੋੜੇ ਆਰਡਰ ਆਏ ਸੀਗੇ, ਪਰ ਹੁਣ ਵੱਡੇ ਲੈਵਲ ਦੇ ਉੱਤੇ ਇਹ ਟਰਾਂਸਫਰ ਕੀਤੇ ਗਏ ਨੇ। ਐਸ ਐਸ ਨਗਰ ਤੋਂ ਜਿਹੜਾ ਆ ਗੁਰਦਾਸਪੁਰ ਦੇ ਜਿਹੜੇ ਹੁਣ ਡਿਪਟੀ ਕਮਿਸ਼ਨਰ ਨੂੰ ਰਿਪੋਰਟ ਕਰਨਗੇ। ਔਰ ਇੱਕ ਤਰੀਕੇ ਦੇ ਨਾਲ ਦੇਖਿਆ ਜਾਵੇ ਕਿ ਬਹੁਤ ਵੱਡੇ ਤਬਾਦਲੇ ਨੇ ਜਿਹੜੇ ਹੋਏ ਨੇ ਔਰ ਰੈਵਨਿਊ ਡਿਪਾਰਟਮੈਂਟ ਦੇ ਆਰਡਰ ਜਿਹੜੇ ਆ, ਅਸੀਂ ਤਸਵੀਰ ਦਿਖਾ ਰਹੇ ਹਾਂ। ਓਂਕਾਰ ਸਿੰਘ ਆਦਮਪੁਰ ਤੋਂ ਬਰਨਾਲਾ ਭੇਜ ਦਿੱਤੇ ਗਏ ਨੇ। ਸੋ ਇਹ ਡਿਸਟੈਂਸ ਦੇਖੋ, ਆਦਮਪੁਰ ਤੋਂ ਬਰਨਾਲਾ, ਸ਼ਾਹਕੋਟ ਤੋਂ ਫਾਜ਼ਿਲਕਾ, ਫਿਲੌਰ ਤੋਂ ਪਟਿਆਲਾ ਆ, ਫਿਲੌਰ ਤੋਂ ਸਿੱਧਾ ਪਟਿਆਲਾ ਤੇ ਨਕੋਦਰ ਤੋਂ ਸੰਗਰੂਰ ਆ। ਸੋ ਇਹ ਡਿਸਟੈਂਸ ਬਹੁਤ ਵੱਡੇ ਨੇ ਔਰ ਤੁਸੀਂ ਦੇਖੋ ਵੀ ਹਰ ਕੋਈ ਆਪਣਾ ਤਾਮਾ ਜਾਮਾ ਲਾ ਕੇ ਬੈਠਾ ਹੁੰਦਾ, ਉਹਦੇ ਲਈ ਥੋੜਾ ਜਿਹਾ ਔਖਾ ਹੋਣਾ ਆ, ਪਰ ਇਹ ਚੇਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪੰਜਾਬ ਸਰਕਾਰ ਦਾ ਵੱਡਾ ਐਕਸ਼ਨ ਤਹਿਸੀਲਦਾਰਾਂ ਤੇ ਤੇ ਨਾਇਬ ਤਹਿਸੀਲਦਾਰਾਂ ਦੇ ਉੱਤੇ ਪੰਜਾਬ ਸਰਕਾਰ ਦਾ ਇਹ ਬਹੁਤ ਵੱਡਾ ਐਕਸ਼ਨ ਹੈ। ਔਰ ਇਸੇ ਕੜੀ ਦੇ ਤਹਿਤ, ਕਿਉਂਕਿ ਇਹ ਖਿੱਚੋਤਾਣ ਚੱਲ ਰਹੀ ਸੀਗੀ, ਤਹਿਸੀਲਦਾਰ ਜਿਹੜੇ ਨੇ ਉਹ ਆਪਣੀ ਹੜਤਾਲ ਦੇ ਉੱਤੇ ਸੀਗੇ ਔਰ ਉਸ ਤੋਂ ਬਾਅਦ ਸੀਐਮ ਮਾਨ ਦੀ ਸਟੇਟਮੈਂਟ ਆਉਣਾ ਔਰ ਅੱਜ ਇਹ ਵੱਡਾ ਐਕਸ਼ਨ, ਇੱਕ ਤਰੀਕੇ ਦੇ ਨਾਲ ਕੜੀ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ।